ਇਹ ਕੀ ਲਈ ਆਉਂਦਾ? ਇਹ ਕੀ ਕਰਨਾ?
ਸੀ ਕੇ, ਹੋਰ ਕੀ ਕਰਨਾ?
ਤੁਸੀਂ ਨਾ ਵਿਹਲੀ ਬਹਿਣ ਦਿਓ ਕਿਤੇ।
ਵਿਹਲੇ ਬਹਿ ਕੇ ਕੀ ਕਰਨਾ?
ਇਹ ਕਿੱਥੋਂ ਲਿਆਂਦਾ ਰੱਦੀ ਮਾਲ?
ਰੱਦੀ ਨਹੀਂ, ਸੂਟ ਤੇ ਸੋਹਣਾ ਸੀ, ਕੱਪੜਾ ਹੀ ਘੱਟ ਨਿਕਲਿਆ।
ਕਿੰਨਾ ਨਿਕਲਿਆ ਕੱਪੜਾ?
4 ਮੀਟਰ।
ਇਹ ਫਿਰੋਜ਼ੀ ਕਲਰ ਲੱਥੂ ਨਾ?
ਨਾ ਨਾ, ਏਦਾਂ ਮਤਲਬ ਥੋੜੀ ਲਹਿੰਦਾ ਹੁੰਦਾ। ਕਾਟਨ ਤਾਂ ਲਹਿ ਜਾਂਦਾ ਹੁੰਦਾ।
ਅੱਛਾ।
ਇਹ ਉਹਦੇ ਦੀਦੀ ਪੰਮੀ ਤੋਂ ਨਹੀਂ ਲਿਆ ਸੀ?
ਇਹ ਤਾਂ ਮੈਂ ਵੇਖਿਆ ਨਹੀਂ ਕਦੀ।
ਹਾਂ, ਫਿਰ ਪਿਛਲੀ ਵਾਰ ਵਿਖਾਇਆ ਤਾਂ ਹੈਗਾ, ਚੇਤਾ ਭੁੱਲ ਗਿਆ।
ਇਹ ਕੱਪੜਾ ਕਿੱਦਾਂ ਦਾ, ਮੋਟਾ ਵਾ? ਠੰਡਾ ਨੀ ਲੱਗੂ?
ਨਹੀਂ ਲੱਗਦਾ।
ਕਿੰਨਾ ਕੱਪੜਾ, 4 ਮੀਟਰ ਹੀ ਹੈ?
4 ਮੀਟਰ।
ਅੱਛਾ।
ਸਲਵਾਰ ਨਹੀਂ ਨਾ ਬਣਦੀ। ਹਾਂ। ਤੇ ਫਿਰ ਉਹ ਆਂਹਦੀ ਜਾਂ ਸਲਵਾਰ ਪਲੇਨ ਬਣਾ ਲਓ। ਮੈਂ ਕਿਹਾ ਹੁਣ ਮੈਂ ਪਲੇਨ ਬਣਾਉਂਦੀ ਫਿਰਾਂ।
ਤੇ ਫਿਰ ਇਹਦੇ ਨਾਲ ਕੀ ਬਣਾਓਗੇ?
ਫਰਾਕ ਨਾ ਬਣੂਗੀ?
ਤੇ ਫਰਾਕ ਦੇ ਨਾਲ ਵੀ ਤਾਂ ਕੁਛ ਪਾਉਣਾ ਹੀ ਹੈ।
ਉਹ ਤੇ ਮੈਂ ਕਿਹਾ ਲੈਗੀ ਲੈ ਲਾਂਗੇ।
ਅੱਛਾ, ਲੈਗੀ ਕਿਹੜੇ ਕਲਰ ਦੀ?
ਪਿੰਕ ਲੈ ਲਾਂਗੇ, ਫਰੋਜ਼ੀ ਲੈ ਲਾਂਗੇ।
ਬਲੈਕ ਵੀ ਚੱਲ ਜਾਣੀ।
ਜਿਹੜੀ ਮਰਜ਼ੀ ਲੈ ਲਾਂਗੇ।
ਬਲੈਕ ਵੀ ਚੱਲ ਜਾਣੀ ਇਹਦੇ ਨਾਲ।
ਬਲੈਕ ਨਾ ਚੱਲੂ, ਪਿੰਕ ਤੇ ਫਰੋਜ਼ੀ ਲੈ ਲਾਂਗੇ। ਫਰਾਕ ਮੈਂ ਕਿਹਾ ਸੀ ਲਈਏ, ਸੀ ਲੇਂਗੀ?
ਆਹੋ, ਸੀ ਲਾਂਗੇ ਕਿ ਵੇਖ ਲਾਂਗੇ।
ਮੇਰੀ ਫਰਾਕ ਦਾ ਵੀ ਨਾਪ ਹੈਗਾ, ਉਵੇਂ ਦੀ ਚਾਕਾਂ ਵਾਲੀ।
ਸੀ ਲਾਂਗੇ।
ਹਨਾ?
ਸਿਆਲ ਚੜ੍ਹ ਗਿਆ ਵਾ ਤੇ ਹੁਣ ਤੈਨੂੰ ਧੁੱਪ ਲਵਾਉਣ ਦੀ ਚੇਤਾ ਆ ਗਿਆ ਹੈਂ? ਹੁਣ ਸਿਆਲ ਆ ਗਿਆ, ਤੈਨੂੰ ਧੁੱਪ ਲਵਾਉਣ ਦਾ ਚੇਤਾ ਆ ਗਿਆ। ਚੱਲ ਕੋਈ ਹੈਲਪ ਹੁਲਪ ਕਰਾ ਦਿਆ ਕਰ ਲਾਗੋਂ, ਬਸ ਰੋਟੀਆਂ ਹੀ ਖਾਣ ਵਾਲਾ ਤੂੰ।
ਰਜਾਈ ਕੱਢ ਲਈ ਤੇ ਮੈਂ ਕਿਹਾ ਲਵਾ ਹੀ ਲਈਏ, ਖੋਲ੍ਹੀ ਤੇ ਹੈਗੀ ਆ।
ਇੱਧਰ ਕੀ ਕਰਨ ਦਾ?
ਥੱਪੜ ਕੱਢ ਲਈਏ।
ਥੱਪੜ ਚ ਪਾਉਣੀ ਆ?
ਮੈਂ ਕਿਹਾ ਨਵਾਂ ਜਿਹਾ ਥੱਪੜ ਲੱਭਦਾ ਤੇ ਥੱਪੜ ਵਿਛਾ ਲਈਏ, ਘੰਟਾ ਕੁ ਲਵਾ ਕੇ ਧੁੱਪ ਮੁੜ ਕੇ ਸੁੱਟ ਦਾਂਗੇ ਵਿੱਚ।
ਇਹ ਚ ਨਵੇਂ ਥੱਪੜ ਆਵੇ, ਨਵਾਂ ਥੱਪੜ ਉੱਤੇ ਪਿਆ ਏ ਲਾਉ।
ਇਹ ਨਿੱਕਾ ਜਿਹਾ ਈ।
ਜਿੰਨੀਆਂ ਆਉਣਗੀਆਂ ਓਨੀਆਂ ਸਹੀ।
ਆਹ ਨਿੱਕਾ ਜਿਹਾ।
ਇਹ ਚ ਗੰਦੇ ਹੋਣੇ ਥੱਪੜ।
ਹੈਂ?
ਇਹ ਚ ਥੱਪੜ ਉਹ ਆ ਜਿਹੜੇ ਵਰਤੇ ਹੋਏ ਝੋਨੇ ਵਾਲੇ, ਇਹ ਰਹਿਣ ਦੋ, ਕੰਡ ਵਾਲੇ ਥੱਪੜ ਆ। ਇੱਕ ਬੀਬੀ ਕੋਲ ਲੈ ਲਓ, ਜਿਹੜਾ ਬੀਬੀ ਸੀਂਦਾ ਆਵੇ। ਕਹਿ ਬੀਬੀ ਦੇ ਦੇ, ਸ਼ਾਮਾਂ ਨੂੰ ਫੇਰ ਸੀ ਲਈਂ। ਅਸੀਂ ਲਾਉਣ ਲੱਗੇ ਆਂ ਜੀ ਬਿਸਤਰਿਆਂ ਨੂੰ ਧੁੱਪ ਗਾਇਸ। ਸਾਨੂੰ ਚੇਤਾ ਆ ਗਿਆ ਕਿ ਸਿਆਲ ਤਾਂ ਸਟਾਰਟ ਹੋ ਗਿਆ ਏ, ਤਾਂ ਆਪਾਂ ਧੁੱਪ ਲਵਾ ਲਈਏ। ਹੁਣ ਲੈਣੀ ਹੈ ਨਾ ਰਜਾਈ, ਹੁਣ ਚੇਤਾ ਆ ਗਿਆ ਕਿ ਹੁਣ ਕਹਿੰਦੇ ਧੁੱਪ ਹੀ ਲਵਾ ਲਈਏ ਨਾ ਬਿਸਤਰਿਆਂ ਵਿਚਾਰਿਆਂ ਨੂੰ। ਇਹ ਵੀ ਵਿਚਾਰੇ ਆਂਹਦੇ ਹੋਣੇ ਆ, ਜੇ ਰਜਾਈ 'ਚ ਸੁੱਟ ਲੈਂਦੀਆਂ ਵਾ ਪੇਟੀ 'ਚ ਤੇ ਮੁੜ ਕੇ ਕੱਢਦੀਆਂ ਹੀ ਨਹੀਂ, ਤੇ ਜੇ ਰੱਖ ਦਿੰਦੀ। ਲੱਭ ਗਿਆ ਬੀਬੀ ਵਾਲਾ? ਇਹਨੂੰ ਬੰਨ੍ਹਣਾ ਪੈਣਾ ਏ।
ਚੜ੍ਹ ਗਿਆ ਤੇ ਮੈਂ ਇਹਨੂੰ ਮਾਰ ਦੇਣਾ ਅੱਜ।
ਕਿਉਂ ਮਾਰਨਾ ਵਿਚਾਰੇ ਦਾ, ਪਾਪ ਕਮਾਉਣਾ ਈ ਦੱਸ।
ਤੇ ਆਹ ਪਾਪ ਨੀ ਮੇਰੀਆਂ ਨਵੀਆਂ ਰਜਾਈਆਂ ਖਰਾਬ ਕਰੂਗਾ। ਆਹ ਵੀ ਨਾਲ ਵਿਛਾ ਲਈਏ, ਹਨਾ? ਹਾਂ।
ਨਹੀਂ ਬੀਬੀ, ਠੰਡ ਲਵਾਉਣੀ।
ਇਹ ਵਾਧੂ ਸੁੱਟੇ ਜਾਣੇ। ਕੋਈ ਚਾਹੋ ਤੇ ਤੋੜ ਤੇ ਮਾਰੇ।
ਬੀਬੀ, ਤੇਰੇ ਵੀ ਕੱਢ ਦਈਏ?
ਹਾਂ?
ਤੇਰੇ ਬਿਸਤਰੇ ਕੱਢ ਦਈਏ?
ਕੀ?
ਤੇਰੇ ਵੀ ਬਿਸਤਰੇ ਕੱਢ ਦਈਏ? ਬੀਬੀ ਦੀ ਵਿਚਾਰੀ ਦੀ ਪੇਟੀ 'ਚ ਬਿਸਤਰਾ, ਬੀਬੀ ਸਾਡੀ ਦੀ ਪੇਟੀ 'ਚ। ਲਿਆਓ। ਆਹ ਸਾਡੀ ਬੀਬੀ ਦੀ ਪੇਟੀ, ਆਹ ਸਾਡੀ ਬੀਬੀ ਦੇ ਉਹ ਦਾਦੀ ਕਿ ਪੜਦਾ।
ਆਹ ਮੇਰਾ ਦਾਜ ਆ ਭਰਾਵੋ।
ਆਹੋ। ਤੇ ਨਾਲ ਮੈਨੂੰ ਵੀ ਲਾਇਆ ਹੋਇਆ ਦਾਜ ਆਪਣਾ।
ਤੇ ਹੈਲਪ ਤਾਂ ਕਰਾਉਣੀ ਚਾਹੀਦੀ, ਕਿਤੇ ਲੋੜ ਹੀ ਪੈ ਜਾਂਦੀ ਆ।
ਕਿਹਦੀ, ਬਿਸਤਰੇ ਦੀ?
ਬਿਸਤਰੇ ਲੋੜ ਪੈ ਗਈ ਤਾਂ ਫਿਰ ਮੈਂ ਨਾ ਕਰੂੰਗੀ, ਤਾਂ ਦੇਣਾ ਪੈਣਾ।
ਹੋਰ ਐਡਾ ਤਗੜਾ ਤੈਨੂੰ ਲੌਕ ਲਾਇਆ ਜੇ ਵੀ ਕੋਈ ਖੋਲ੍ਹ ਨਾ ਲਵੇ।
ਚਾਬੀਆਂ ਤੇਰੇ ਕੋਲ ਹੀ ਆ।
ਚਾਬੀਆਂ ਤਾਂ ਉੱਦਾਂ, ਚਾਬੀਆਂ ਤੇ ਲੌਕ ਟੁੱਟ ਜਾਣਾ, ਚਾਬੀਆਂ ਮੈਂ ਕੱਲੀਆਂ ਨੂੰ ਕੀ ਕਰੂੰਗੀ? ਲਿਆ ਮੈਂ ਜਾਵਾਂ। ਆਹ ਸਾਡੀ ਮੰਮੀ ਦੀ ਦੋ ਪੇਟੀਆਂ ਜੇ, ਸੱਸ ਦੀਆਂ ਸਾਡੀ ਦੀਆਂ।
ਆ ਇੱਕ ਇਹਨੂੰ ਲਵਾ ਲੈਂਦੇ ਆ।
ਸਵੇਰੇ ਆਪਾਂ ਸਾਗ ਧਰਨਾ ਵਾ। ਅੱਜ ਆਪਾਂ ਸਾਗ ਧਰਨਾ, ਸਾਗ। ਮੈਂ ਕੱਢੀ ਜਾਨੀ, ਤੁਸੀਂ ਲਈ ਜਾਓ। ਆ ਲਓ, ਇੱਕ ਆ ਜੋ, ਇੱਕ ਆ ਰਜਾਈ ਆ ਗਈ। ਆ ਲਈ ਜਾ, ਮੈਂ ਕੱਢੀ ਜਾਨੀ ਆ। ਫਿਰ ਮੈਂ ਸੂਟ ਵੀ
ਦੱਸਿਓ ਮੇਰਾ ਕਿੱਦਾਂ ਦਾ ਦਾਜ ਆ, ਰਜਾਈਆਂ ਸੋਹਣੀਆਂ ਕਿ ਭੈੜੀਆਂ ਆ?
ਇਹ ਤਾਂ ਹੁਣ ਉਹਨਾਂ ਨੂੰ ਉੱਤੇ ਲੈ ਕੇ ਪਤਾ ਲੱਗੂ, ਏਦਾਂ ਕਿੱਦਾਂ ਪਤਾ ਲੱਗੂ? ਜਾਂ ਤਾਂ ਇੱਕ ਇੱਕ ਦੇ ਦਿਓ ਸਾਰਿਆਂ ਨੂੰ, ਫਿਰ ਦੱਸ ਦੇਣਗੇ ਵੀ ਕਿੱਦਾਂ ਦਾ ਦਾਜ ਆ, ਮਾੜਾ ਹੈ ਕਿ ਚੰਗਾ ਹੈ। ਹਨਾ ਗਾਇਸ, ਇਹ ਤਾਂ ਲੈ ਕੇ ਉੱਤੇ ਪਤਾ ਲੱਗਦਾ ਵੀ ਨਿੱਘ ਦਿੰਦੀਆਂ ਕਿ ਨਹੀਂ ਦਿੰਦੀਆਂ। ਹੁਣ ਏਦਾਂ ਵੇਖਣ ਨੂੰ ਤਾਂ ਚੀਜ਼ ਚੰਗੀ ਲੱਗਦੀ।
ਰੂੰ ਵਾਲੀਆਂ ਭੈਣ ਭਰਾਵੋ।
ਹੈਂ?
ਫਾਈਬਰ ਦੀ ਰੂੰ ਵਾਲੀਆਂ।
ਆਹੋ, ਫਾਈਬਰ ਦੇ ਰੂੰ ਵਾਲੀਆਂ ਹੀ। ਉਹ ਤੇ ਮੈਂ ਕਹਿੰਦੀ ਉਹ ਲੈ ਕੇ ਵੇਖਣਗੇ ਵੀ ਕਿੰਨਾ ਕੁ ਨਿੱਘ ਦਿੰਦੀਆਂ, ਫੇਰ ਹੀ ਚੰਗੀਆਂ ਵਾ। ਏਦਾਂ ਤੇ ਹੁਣ ਵੇਖਣ ਨੂੰ ਤੇ ਮਾੜੀ ਚੀਜ਼ ਵੀ ਚੰਗੀ ਲੱਗਣ ਲੱਗ ਪੈਂਦੀ ਆ। ਜਾ ਉਹਨੂੰ ਕਹਿ ਲੈ ਲਾ ਰਜਾਈਆਂ, ਹੁਣ ਕੱਢਣ ਦੇ, ਜਿਹਨੇ ਲੈਣੀ ਲੈ ਲੋ ਤੇ ਪੈਸੇ ਦੇਈ।
ਉਰੇ ਆ, ਸੇਲ ਲਾਈ ਊ।
ਸੇਲ ਲਾਈ ਰਜਾਈਆਂ ਦੀ ਕੇ ਬਾਹਰ।
ਨਿਕਲ ਗਈਆਂ ਸਾਰੀਆਂ?
ਨਹੀਂ, ਅਜੇ ਕਿੱਥੇ ਨਿਕਲ ਗਈਆਂ। ਇਹ ਤਾਂ ਪਤਾ ਨਹੀਂ ਕਿੰਨਾ ਕੁ ਦਾਜ ਦੇ ਛੱਡਿਆ, ਫੜੋ।
ਆਹ ਤੱਪੜ ਹੀ ਭਰ ਗਿਆ ਵਾ।
ਤੱਪੜ ਭਰ ਗਿਆ ਤੇ ਆਹ ਲਾ ਲਓ, ਆਵੇ ਉੱਤੇ ਟੰਗਿਆ। ਇਹ ਲਾ ਲਓ। ਹਾਏ ਹਾਏ, ਮੈਂ ਤੇ ਗਈ ਥੱਕ ਹੁਣ।
ਕੀ ਆਂਦੀ ਐ?
ਆ ਵੇਖ ਲੋ ਗਾਇਸ, ਗਵਾਂਢਣ ਸੜਦੀ ਆਂਦੀ ਵੀ ਗੋਪੀ ਨੂੰ ਘਲਾ ਤੇ ਖਾਸੇ ਸੇਲ ਲਾਏ ਜੇ।
ਆਇਆ ਲਾਈ ਸੇਲ, ਲੈਣਾ ਹੀ ਕਹੋ ਤੇ ਲੈ ਲਾ।
ਨਹੀਂ ਚਾਹੀਦੀਆਂ ਸਿਆਲ। ਸਿਆਲ ਚ ਕੀ ਕਰਨਾ ਮੁੜ ਕੇ?
ਹੈ ਚਾਹ ਬਣਾਈ ਐ? ਤੇ ਲੈ ਆ ਚਾਹ, ਭੈਣ ਨੀ ਸਾਡੀ। ਬਸ ਹੋ ਗਈ ਲਾਸਟ। ਚਲੋ ਠੀਕ। ਇਹਨੂੰ ਵੀ ਵਿਚਾਰੀ ਨੂੰ ਲਵਾ ਲਓ ਜਿਹੜਾ ਥੱਲੇ ਵਿਛਿਆ।
ਇਹਨੂੰ ਕੱਢਦੀ ਕਰਨਾ।
ਚਲ ਹੁਣ ਮੈਂ ਤੇ ਜਾਵਾਂ। ਇੱਕ ਰਜਾਈ ਚੁੱਕ ਕੇ ਰੱਖ ਦਿੰਨੇ ਬਾਹਰ। ਲਾਸਟ ਜੇ ਤੇ। ਚਾਹ ਲਿਆਂਦੀ ਮੇਰੇ ਲਈ?
ਲਿਆਂਦੀ ਸਰਲੀ ਚਾਹ, ਚੂਹ ਲਿਆਉਂਗੀ।
ਚੂਹ ਲੈ ਓਏ, ਕਿਹੜੀ ਗੱਲ, ਮੈਂ ਚੂਹ ਵੀ ਪੀ ਲੈਣੀ।
ਵਾਹ ਮੇਰੇ ਸੂਟ ਹੁਣ ਨਹੀਂ ਪਿਆਉਣਾ, ਜਦੋਂ ਕਿਸੇ ਦਾ ਸੀਨਾ ਉਦੋਂ ਪਿਆਉਂਗੀ।
ਆ ਤੁਹਾਡਾ ਵਾ।
ਕੱਪੜਿਆਂ ਦੇ ਪਰਾਉਣਾ ਆਂਦਾ।
ਪਰੋਣਾ ਵਿੱਚ ਵੜ ਗਿਆ ਰਜਾਈਆਂ ਦੇ।
ਹਾਂ, ਇਹਨਾਂ ਨੂੰ ਨਿੱਘ ਜੁੜਿਆ।
ਵੜ ਜਾ ਪੁੱਤ ਵਿੱਚ।
ਧੁੱਪ ਲਵਾਉਣ ਲੱਗੇ ਜੇ ਇਹਨਾਂ ਨੂੰ?
ਨਹੀਂ, ਹੋਰ ਉਹਨਾਂ ਨੂੰ ਠੰਡ ਲਵਾਉਣ ਲੱਗੇ ਦੱਸ।
ਨਹੀਂ, ਇਹ ਕੀ ਤੇ ਦਾਜ ਦੀਆਂ ਵਾ?
ਹਮਾਰੇ ਦਾਜ।
ਤੇ ਇਹ ਕੀ ਕਰਨੀਆਂ ਹੁਣ? ਏਡੀਆਂ ਮੋਟੀਆਂ ਰਜਾਈਆਂ ਕੌਣ ਲੈਂਦਾ? ਮੈਂ
ਦੀਦੀ ਦਾ ਇਰਾਦਾ ਨਾ ਵੰਡ ਵੁੰਡ ਹੀ ਦਵੇ ਹਨਾ।
ਵੰਡਣੀਆਂ ਕੀ, ਮੈਂ ਤੇ ਆਪ ਆਪਣੀਆਂ ਮੰਮੀ ਦੀਆਂ ਕੱਢ ਕੇ ਸੱਸ ਦੀਆਂ ਵੇਚਣੀਆਂ ਤੇ।
ਨਾ ਭੈਣਾ, ਅਸੀਂ ਤੇ ਨਹੀਂ ਵੇਚਣੀਆਂ। ਬਿਸਤਰਿਆਂ ਦੀ ਵੀ ਲੋੜ ਹੁੰਦੀ, ਕੱਲ ਮੁੰਡੇ ਦਾ ਵਿਆਹ ਕਰੂੰਗੀ, ਹੈਂ, ਮੇਲ ਗੇਲ ਆਊਗਾ, ਬਿਸਤਰੇ ਕੱਢ ਕੱਢ ਅੱਗੇ ਸੁੱਟ ਦੂੰਗੀ, ਫਿਰ ਤੇਰੇ ਵਰਗੇ ਗਵਾਂਢ ਤੋਂ ਬਿਸਤਰੇ ਨਾ ਇਕੱਠੇ ਕਰਨੇ ਪੈਣਗੇ ਮੈਨੂੰ।
ਮਰ ਜੇ ਆ, ਕਿਸੇ ਨੇ ਚੁੱਕ ਚੁੱਕ ਮਾਰਨੀਆਂ ਨਾ ਆਪਣਾ ਪੋਲੀ ਪੋਲੀ ਜਿਹੀ ਲਿਆ, ਹੌਲੀ।
ਤੇ ਪੋਲੀ ਏ।
ਇਹ ਫਾਈਬਰ ਰੂੰ ਆ, ਦੇਸੀ ਨੀ ਗੀ।
ਹੌਲੀ ਆ?
ਹੌਲੀ, ਇਹਨੂੰ ਫੜ ਕੇ ਦੇ ਰਜਾਈ।
ਦੂਜਾ ਰੂੰ।
ਅੱਛਾ, ਹੌਲੀਆਂ ਵਾ। ਮੈਂ ਕਿਹਾ ਦੂਜਾ ਰੂੰ ਕਪਾਹ ਦਾ ਰੂੰ ਨਹੀਂ ਕੋਈ ਲੈਂਦਾ।
ਉਹ ਨਹੀਂ ਮੇਰਾ, ਉਹ ਮੇਰੇ ਬਿਸਤਰੇ 'ਚ ਕੋਈ ਵੀ ਨਹੀਂ ਹੈਗੀਆਂ।
ਇਹਦੇ ਤੇ ਉਹੀ ਆ।
ਹਾਂ, ਸਾਰੀਆਂ ਵੀ।
ਦੂਜੀਆਂ ਹੀ ਬੇਬੇ।
ਫਾਈਬਰ ਦੀਆਂ। ਦੇਸੀ ਰੂੰ ਨਹੀਂ ਮੇਰੇ ਬਿਸਤਰਿਆਂ 'ਚ ਹੈਗਾ।
ਨਗੰਦਾ ਨਹੀਂ ਲਾਇਆ ਜੀ।
ਹੈਂ?
ਹੈਂ?
ਨਗੰਦੇ ਕਿਉਂ ਇੰਨੇ ਘੱਟ ਲਾਏ?
ਆਵੇ, ਇਹ ਇੱਥੇ ਹੀ ਆਵੇ ਲੱਗੇ ਨੇ।
ਐਡੀ ਦੂਰ ਤੇ ਲਾਏ।
ਇੱਧਰ ਫੜ ਕੇ ਵੇਖ।
ਅੱਜ ਮੈਂ ਚਾਹ ਡੋਲ ਜੂ।
ਇਹ ਦੱਸ ਅਸੀਂ ਕਿਤੇ ਘਰੇ ਲਾਏ ਆ?
ਆਵੇ, ਆ ਦੇਸੀ ਰੂੰ।
ਹਾਂ, ਨਹੀਂ ਦੂਜਾ ਇਹ ਠੀਕ।
ਮੇਰੇ ਸਾਰੇ ਬਿਸਤਰੇ ਦੂਜੇ ਰੂੰ ਦੇ ਆ।
ਹਾਂ, ਨਹੀਂ ਮੈਂ ਦੇਸੀ ਰੂੰ ਨਹੀਂ।
ਉਹ ਮੰਮੀ ਦੇ, ਮੰਮੀ ਦੀ ਰਜਾਈ ਕੱਢਣੀ ਮੈਂ।
ਓਏ ਚੱਲੇ ਚੱਲੇ ਫੇਰ।
ਮਰ ਜਾਣਾ ਤੂੰ, ਮਰ ਜਾਣਾ ਮੇਰੇ ਕੋਲੋਂ।
ਸੌਂ ਜਾ, ਸੌਂ ਜਾ, ਕੁੱਤੇ ਲੈ ਕੇ ਥੱਲੇ ਵਿਛਾ।
ਇਹ ਕੁੱਤੇ ਲੈ ਲੈ ਕੇ ਥੱਲੇ ਵਿਛਾ। ਆਹ ਬਹਿ ਜਾ ਜਿੱਥੇ ਤੇਰਾ ਟਿਕਾਣਾ। ਇੱਕ ਬੀਬੀ ਤੂੰ ਲੈ ਲਾ।
ਵੰਡ ਕੇ। ਹੁਣ ਅੱਜ ਰਾਖੀ।
ਪੀ ਕੇ ਜਾਣਾ ਕਿ ਐਵੇਂ ਨਿਕਲਣਾ ਈ?
ਅੱਜ।
ਹੈਂ?
ਤੂੰ ਪਿਆਉਂਦਾ ਹੀ ਮੈਨੂੰ।
ਮੈਂ ਧਰੀ ਆ।
ਮੈਂ ਘਰੋਂ ਲੈ ਆਈ ਬਿਸਕੁਟ, ਬਿਸਕੁਟ ਲਿਆ।
ਮੇਰੀ ਗੱਲ ਸੁਣ, ਮੈਂ ਧਰੀ ਆ, ਮੈਂ ਵਿਖਾ ਵਿਖਾ ਪੀਣੀ।
ਮੈਂ ਓਨਾ ਚਿਰ ਆਵੇ ਰੱਖੀ ਆ, ਮੈਂ ਵਿਖਾ ਵਿਖਾ ਕੇ ਲਾਉਂਗੀ ਤੇ ਮੈਂ ਤੇ ਉਦੋਂ ਤੇ ਓਨਾ ਚਿਰ ਏਦਾਂ ਹੀ ਰੱਖ ਛੱਡਣੀ। ਮੈਂ ਟੌਰ ਦੇ ਨਾਲ ਬੈਠ ਕੇ ਪੀਊਂਗੀ।
ਓਨੇ ਚਿਰ ਨੂੰ ਸਾਡੀ ਠੰਡਾ ਤੱਤੀ ਤੁਹਾਡੀ ਠੰਡੀ ਹੋ ਜਾਣੀ। ਠੰਡੀ ਚਾਹ ਤੇ ਉਂਝ ਨਹੀਂ ਸਿਆਲ 'ਚ ਚੰਗੀ ਲੱਗਦੀ।
ਬਿਸਕੁਟ ਲਿਆ, ਮੈਂ ਖਾਵਾਂ ਨਾਲ, ਹੈਗਾ ਕੁਛ?
ਉਹ ਆਨੀ ਡੌਗੀ ਆਪਣੇ ਨੂੰ।
ਪੰਜੀਰੀ ਦੇ ਦੇ ਸੱਚ।
ਵੇ ਡੌਗੀ ਲਿਆ ਵੇ ਬਿਸਕੁਟ, ਪ੍ਰਾਹੁਣੇ ਆਏ ਆਪਣੇ ਘਰੇ।
ਮੈਂ ਡੌਗੀ ਦੇ ਬਿਸਕੁਟ ਖਾਣੀ, ਜਦੋਂ ਉਹਦੇ ਪ੍ਰਾਹੁਣੇ ਆਉਣਗੇ ਕੋਈ
ਡੌਗੀ ਦੇ ਪ੍ਰਾਹੁਣੇ।
ਸਹੇਲੀ ਬੇਲੀ ਆਊਗੀ, ਉਦੋਂ ਬਿਸਕੁਟ ਲਿਆਊਗਾ।
ਕਿਹਦੀ ਸਹੇਲੀ ਬੇਲੀ?
ਆਹ ਤੇਰੀ ਡੌਗੀ।
ਪੰਜੀਰੀ ਮੰਗਦੀ ਜੇ।
ਐਵੇਂ ਦਾ ਨਹੀਂ ਸ਼ਰੀਫ ਬੰਦਾ ਕੁੱਤਾ।
ਉਹ ਤਾਂ ਮੈਨੂੰ ਪਤਾ, ਉਹ ਤਾਂ ਸ਼ਰੀਫ ਹੈ, ਤੂੰ ਹੀ ਨਹੀਂ ਸ਼ਰੀਫ। ਉਹ ਕੁੱਤਾ ਹੋ ਕੇ ਵੀ ਸ਼ਰੀਫ ਹੈ, ਤੂੰ ਬੰਦਾ ਹੋ ਕੇ ਵੀ ਕਮੀਨਾ।
ਇਹ ਤੇ ਰਿਕਾਰਡ ਹੁੰਦਾ ਬੰਦੇ ਦਾ, ਤੇ ਕਿਹੜੀ ਗੱਲ।
ਮੈਨੂੰ ਸੂਟ ਸੀਨ ਦੋਗੇ, ਗੱਲਾਂ ਦੇ ਆਹਰੇ ਲਾਓਗੀਆਂ, ਫੇਰ ਪਾ ਲੋਗੇ ਮੇਰਾ ਸੀਤਾ ਸੂਟ?
ਜਿਹੜਾ ਹੋਏ ਕੁੱਤਾ।
ਹੁਣ ਗਾਇਸ, ਸ਼ਾਮਾਂ ਦੇ ਵੱਜ ਚੁੱਕੇ ਨੇ 5। ਹੁਣ ਆਪਾਂ ਸਾਗ ਤੋੜ ਕੇ ਲੈ ਆਏ ਸੀ ਤੇ ਹੁਣ ਆਪਾਂ ਇਹਨੂੰ ਬਣਾ ਸਵਾਰ ਕੇ ਰੱਖ ਦਾਂਗੇ। ਸਵੇਰੇ ਧੋ ਕੇ ਟਾਈਮ ਨਾਲ ਧਰ ਕੇ ਤੇ 4 ਵਜੇ ਤੱਕ ਸਾਡਾ ਰਿੱਝ ਜਾਣਾ ਸਾਗ ਵਧੀਆ।
ਅਸੀਂ ਟਾਈਮ ਨਾਲ ਧਰ ਲੈਂਦੇ, 11 ਕੁ ਵਜੇ ਆਪਾਂ।
ਆਪਾਂ 11 ਵਜੇ ਤੋਂ ਪਹਿਲਾਂ ਧਰ ਲਾਂਗੇ ਨਾ, ਵਧੀਆ ਬਣ ਜਾਏਗਾ। ਰਿੰਨ ਰਿੰਨ ਕੇ, ਰਿੰਨ ਰਿੰਨ ਕੇ, ਬਾਲ ਬਾਲ ਕੇ ਅੱਗ ਐ ਬਣਾ ਲੈਣਾ ਮਲਾਈ ਵਰਗਾ।
ਇੱਥੇ ਬਣੂਗਾ ਸਾਗ ਵੀ ਆ।
ਸਾਗ ਬਣਾਵਾਂਗੇ ਆਪਾਂ ਉਹ ਜਿੱਥੇ ਇੱਕ ਆਹ ਅਮਰੂਦ ਦਾ ਬੂਟਾ ਨਾ, ਉਹਦੀ ਬੈਕ ਸਾਈਡ ਤੇ ਚੁੱਲ੍ਹਾ ਸਾਡਾ, ਉੱਥੇ ਬਣਾਵਾਂਗੇ ਸਾਗ। ਨਾਲੇ ਸੇਕਾਂਗੇ ਧੁੱਪ ਤੇ ਨਾਲੇ ਬਣਾਵਾਂਗੇ ਸਾਗ। ਹੁਣ ਆਹ ਕਿਹੜਾ ਸਾਗ ਹੈ? ਸਰੋਂ ਦਾ?
ਸਰੋਂ, ਤੋਰੀਆ ਮੁੱਕ ਗਿਆ।
ਤੋਰੀਆ ਸਾਡਾ ਖਤਮ ਹੋ ਗਿਆ, ਹੁਣ ਆਪਾਂ ਸਰੋਂ ਦਾ ਸਾਗ ਬਣਾਵਾਂਗੇ ਅੱਜ ਪਹਿਲੀ ਵਾਰੀ। ਉੱਦਾਂ ਆਪਾਂ ਤੋਰੀਏ ਦਾ ਖਾਂਦੇ ਆਏ ਹਾਂ। ਤੇ ਪਾਲਕ ਵੀ ਸਾਡੀ ਖਤਮ ਹੋ ਗਈ ਹੈ, ਬਸ ਦੋ ਚੌਹਾਂ ਦਿਨਾਂ ਦਾ ਮਹਿਮਾਨ ਹੀ ਹੈ ਪਾਲਕ ਸਾਡੀ।
ਨਹੀਂ, ਨਿਕਲ ਜਾਣਾ ਪਿਆ ਵਾਧੂ।
ਫੇਰ ਹੋ ਜਾਂਦੀ ਪਿੱਛੇ।
ਲੋਹੜੀ ਤੱਕ ਸਾਗ ਬਣਦਾ ਹੀ ਰਹਿਣਾ।
ਪਿੱਛੇ ਹੋ ਜੂ ਫੇਰ।
ਹੋ ਜਾਣਾ।
ਚਲ ਵਾਧੂ, ਹੁਣ ਆਪਾਂ ਨੂੰ ਸਾਗ ਆਪਣਾ ਮੁੱਕਣਾ ਨਹੀਂ।
ਇੱਥੋਂ ਪਾ ਲਈਏ ਚੰਗੇ ਚੰਗੇ ਪੱਤੇ।
ਬਸ ਕਿ ਹੁਣ ਪਿੱਛੇ ਕੀ ਰਹਿ ਗਿਆ? ਆਹ ਨਹੀਂ ਪਾਉਣੇ?
ਨਾ, ਇਹਨਾਂ ਪੱਤੇ ਲਾਹੇ ਆ। ਪਾਲਕ ਨਾਲ ਹੀ ਸਾਗ ਆ। ਸਾਗ ਭਾਵੇਂ ਥੋੜਾ, ਪਾਲਕ।
ਉਹ ਵਿੱਚ ਘਾਹ ਪਾ ਲਓ, ਇਹਦਾ ਕੀ ਪਤਾ ਲੱਗਣ ਡਿਆ।
ਆਹੋ, ਪਤਾ ਨਹੀਂ ਲੱਗਿਆ।
ਚਰੀ ਸਾਗ ਉਹ ਪਾ ਲਓ ਵਿੱਚ, ਮੱਝਾਂ ਦਾ ਖਾਣਾ।
ਪੱਠੇ।
ਪੱਠੇ। ਇੱਥੇ ਕੀ ਪਤਾ ਲੱਗਣ ਡਿਆ ਕੀ ਰਿੰਨ੍ਹਿਆ ਤੇ ਕੀ ਨਹੀਂ।
ਭੈਣਾ, ਦੋ ਦਿਨ ਲੰਘਾ ਦਿੰਦਾ, ਸਬਜ਼ੀਆਂ ਦਾ ਤੇ ਧਰਨ ਦਾ ਹੀ ਰੱਟਾ ਪਿਆ ਰਹਿੰਦਾ, ਕੀ ਧਰੀਏ ਤੇ ਕੀ ਕਰੀਏ ਤੇ ਕੀ।
ਸਾਗ ਤੇ ਅਸੀਂ ਤਿੰਨ ਤਿੰਨ ਚਾਰ ਚਾਰ ਦਿਨ ਕੱਢ ਲੈਂਦੇ, ਪਰ ਵਿੱਚ ਗੈਪ ਪਾ ਪਾ ਕੇ।
ਕਦੀ ਆਲੂ ਵਾਲੀਆਂ ਲਾ ਲਈਆਂ, ਕਦੀ ਕੁਛ ਕਰ ਲਿਆ।
ਸਵੇਰੇ ਆਪਾਂ ਕੋਈ ਸਬਜ਼ੀ ਬਣਾਵਾਂਗੇ, ਆਲੂ ਮੂਲੀਆਂ ਵਾਲੀਆਂ ਨਹੀਂ ਖਾਣੀਆਂ। ਆਲੂ ਆ ਮੂਲੀਆਂ ਮਾਲੀਆਂ ਵਾਲੇ ਖਾ ਕੇ ਖਾਊਂ ਖਾਊਂ ਕਰਾਂਗੇ ਮੁੜ ਕੇ।
ਨਹੀਂ ਤਲੀ ਚੀਜ਼ ਖਾਣੀ ਚਾਹੀਦੀ।
ਬਿਮਾਰ ਬਿਮਾਰ ਹੋ ਜਾਈਦਾ।
ਅੱਜ ਖਾ ਲਈਆਂ ਬਸ। ਹੁਣ ਫੇਰ ਤੇ ਇੱਕ ਡੰਗ ਸਾਗ ਖਾ ਕੇ ਫੇਰ ਆਪਾਂ ਉਹ ਬਣਾ ਲਾਂਗੇ ਮੂਲੀ ਪਰੌਂਠੇ।
ਬੀਬੀ ਸਾਡੀ ਵੜ ਗਈ ਰਜਾਈ 'ਚ। ਸਾਡੀ ਰਜਾਈ 'ਚ ਵੜ ਗਈ। 5 ਵਜੇ ਸਾਡੀ ਬੀਬੀ ਰਜਾਈ 'ਚ ਵੜ ਜਾਂਦੀ, ਸਾਰਾ ਦਿਨ ਤੱਪੜ ਸੀਂਦੇ ਰਹਿੰਦੀ ਬੀਬੀ ਸਾਡੀ।
ਪਰ ਸਾਡੇ
ਬਣ ਗਈ ਆਪਣੀ ਉਹ ਸਬਜ਼ੀ ਮੂਲੀਆਂ ਦੀ?
ਬਣ ਗਈ ਸਬਜ਼ੀ ਮੂਲੀਆਂ ਦੀ।
ਤੇ ਉੱਥੇ ਧਰ ਦੇ ਨਿਆਣਿਆਂ ਦੀ, ਮੈਂ ਡਰਮ ਭਰ ਦਿੰਨੀ ਪਾਣੀ ਦਾ।
ਵੇਖਾਂ ਭਲਾ ਬਣ ਗਈ। ਓਏ ਚੱਲ ਤੂੰ ਵੀ ਆਪਣੇ ਕਮਰੇ 'ਚ, ਤੂੰ ਇੱਥੇ ਕੀ ਕਰਨ ਡਿਆ ਹੈਂ? ਗੁਆਂਢਣ ਸਾਡੀ ਸਾਡੀਆਂ ਮੂਲੀਆਂ ਪੁੱਟ ਲਿਆਈ ਚੋਰੀ। ਦੇਖਦੀ ਨਹੀਂ ਕਿਤੇ, ਤੁਹਾਨੂੰ ਵਿਖਾ ਹੀ ਦਿੰਦੇ ਨਹੀਂ ਤੇ। ਸਬਜ਼ੀ ਸਾਡੀ ਮੂਲੀਆਂ ਦੀ ਬਣ ਕੇ ਹੋ ਚੁੱਕੀ ਹੈ ਰੈਡੀ। ਆਪਾਂ ਅੱਜ ਮੂਲੀਆਂ ਦੀ ਸਬਜ਼ੀ ਬਣਾਈ ਸੀ ਕਿਉਂਕਿ ਆਪਾਂ ਅੱਜ ਸਵੇਰੇ ਆਲੂ ਵਾਲੀਆਂ ਲਾਹ ਲਈਆਂ ਸੀ ਤੇ ਸਾਡੀ ਦਾਲ ਪਈ ਸੀ ਥੋੜ੍ਹੀ ਜਿਹੀ, ਤੇ ਹੁਣ ਆਪਾਂ ਖਾਵਾਂਗੇ ਮੂਲੀਆਂ ਦੀ ਸਬਜ਼ੀ। ਵੇਖਣ ਨੂੰ ਤਾਂ ਬਹੁਤ ਟੇਸਟੀ ਲੱਗਦੀ ਆ, ਹੁਣ ਖਾਣ 'ਚ ਪਤਾ ਲੱਗੇਗਾ ਕਿਵੇਂ ਦੀ ਬਣੀ ਆ। ਇੱਥੇ ਅਸੀਂ ਰਸੋਈ ਬਣਾਈ ਹੋਈ ਆ, ਜਦੋਂ ਦਿਲ ਕਰਦਾ ਆਪਾਂ ਇੱਥੇ ਕੰਮ ਕਰ ਲੈਂਦੇ ਆਂ, ਔਰ ਜਦੋਂ ਦਿਲ ਕਰਦਾ ਆਪਾਂ ਉਹ ਉੱਥੇ ਕੰਮ ਕਰ ਲੈਂਦੇ ਆਂ ਇੱਥੇ, ਤੇ ਜਦੋਂ ਦਿਲ ਕਰਦਾ ਆਪਾਂ ਆਹ ਚੌਂਕੇ 'ਚ ਕੰਮ ਕਰ ਲੈਂਦੇ ਆਂ, ਤੇ ਜਦੋਂ ਜੀ ਕਰਦਾ ਆਪਾਂ ਅੰਦਰ ਹੀ ਕਰ ਲੈਂਦੇ ਆਂ ਸਿਲੰਡਰ ਤੇ। ਠੀਕ ਆ, ਸਾਡਾ ਕੁੱਤਾ ਵਿਚਾਰਾ ਅੰਨ੍ਹਾ ਹੀ ਹੋ ਗਿਆ, ਪਤਾ ਨਹੀਂ ਕਿੱਦਾਂ। ਹੁਣ ਕੀ ਦੱਸੀਏ ਤੁਹਾਨੂੰ ਡਿਟੇਲ 'ਚ।
ਡਿਟੇਲ 'ਚ ਇਹ ਆ ਵੀ ਇਹ ਬਿਮਾਰੀ ਪੈਣਾ ਚੱਲ ਗਿਆ ਬਾਹਰ ਅਵਾਰਾ ਕੁੱਤਿਆਂ ਨਾਲ, ਉੱਥੇ ਚੰਗਾ ਕਿਸੇ ਨੇ ਫੜਕਾਇਆ ਈ ਇਹਨੂੰ।
ਅੰਨ੍ਹਾ ਹੀ ਕਰ ਅੰਨ੍ਹਾ ਹੀ ਕਰਤਾ ਵਿਚਾਰੇ ਨੂੰ, ਕੰਧਾਂ 'ਚ ਹੀ ਵੱਜਦਾ ਫਿਰਦਾ।
ਦਿਸਣੋਂ ਹੀ ਹਟ ਗਿਆ ਇਹ।
ਓਏ ਡੌਗੀ।
ਜੈਕੀ।
ਜੈਕੀ, ਜੈਕੀ। ਇਹਨੂੰ ਇੰਨਾ ਪਤਾ ਲੱਗਦਾ ਇੱਧਰੋਂ ਸਾਊਂਡ ਆਉਂਦੀ ਆ। ਜੇ ਰੋਟੀ ਪਾ ਦਈਏ ਨਾ, ਉਹ ਨਹੀਂ ਇਹਨੂੰ ਪਤਾ ਲੱਗਦਾ ਵੀ ਕਿੱਥੇ ਡਿੱਗ ਪਈ। ਇੰਨਾ ਪਤਾ ਲੱਗ ਜੂਗਾ ਵੀ ਖੜਾਕ ਹੋ ਗਿਆ, ਡਿੱਗ ਪਈ ਆ ਕਿਤੇ।
ਉਹ ਸੁੰਘਦਾ ਫਿਰੂਗਾ।
ਉਹ ਵਿਚਾਰਾ ਸੁੰਘਦਾ ਫਿਰੂ ਭਾਵੇਂ ਅਗਾੜੀ ਪਈ ਹੋਵੇ। ਚੱਲ ਚੱਲ, ਉਧਰ ਚੱਲ ਆਪਣੇ ਕਮਰੇ 'ਚ। ਸਪੈਸ਼ਲ ਬਣਾ ਕੇ ਦਿੱਤਾ। ਸਪੈਸ਼ਲ ਤੈਨੂੰ ਲੈਂਟਰ ਪਾ ਕੇ ਦਿੱਤਾ।
ਪਾ ਕੇ ਦਿੱਤਾ ਵਿਚਾਰੇ ਨੂੰ ਲੈਂਟਰ।
ਜਾ ਨਿਆਣੇ ਲੈ ਕੇ ਆ ਘਰੇ। ਵਾਰਸ ਪਤਾ ਨਹੀਂ ਖੇਡਣ ਗਏ ਬਾਹਰ। ਜਾ, ਭੱਜ ਜਾ। ਇੱਧਰ, ਇੱਧਰ, ਐ ਇੱਧਰਲੇ ਬੂਹੇ ਥਾਣੀ ਗਈ।
ਇਹ ਤਾਂ ਲਿਆਈ ਬੈਠਾ।
ਇਹ ਤਾਂ ਲੈ ਹੀ ਆਵੇ ਵਿਚਾਰਾ। ਲਿਆ ਰੱਖੀਏ ਇਹਨੂੰ। ਇਹਨੂੰ ਬਾਲਣ ਲੈਣ ਘੱਲ ਲੋ। ਆ ਜਾ ਇੱਧਰ ਲੈ ਕੇ ਆ। ਬੱਤੀ ਚਲ ਗਈ ਸਾਡੀ, ਰੋਟੀਆਂ ਦਾ ਟਾਈਮ ਹੋਇਆ ਤੇ। ਤੇਰੀ ਬਣਾਉਣੀ, ਉਰੇ ਆ, ਡਾਂਸ ਦੀ ਬਣਾਵਾਂ ਤੇਰੀ। ਵਾਰਸ, ਤੇਰੇ ਵੱਜ ਜਾਣੀਆਂ ਈ। ਤੂੰ ਚੱਜ ਦਾ ਕੰਮ ਕਰਿਆ ਕਰ। ਅੱਜ ਆਪਾਂ ਲਾਵਾਂਗੇ ਚੁੱਲ੍ਹੇ ਤੇ ਰੋਟੀਆਂ।
ਹਾਂ, ਪੰਗਾ ਖਾਣਾ ਜੇ।
ਵਾਰਸ, ਕੱਪੜੇ ਸਾਰੇ ਲਿਬੜ ਗਏ।
ਲਿਆਓ ਡੱਬੀ, ਆਪਾਂ ਲਾਈਏ ਦੁੱਧ। ਇੱਥੇ ਹਨੇਰਾ ਹੋ ਜਾਣਾ, ਜੇ ਬੱਤੀ ਨਾ ਆਈ ਤੇ ਮੁੜ ਕੇ ਕਿੱਦਾਂ ਲਾਉਣੀ ਆ?
ਆਹ ਗਧੇ ਨਿਆਣੇ ਸਾਡੇ ਕੀ ਕਰਨ ਡਏ ਵੇਖੋ। ਵਾਰਸ, ਵਾਰਸ। ਖਲੋ, ਤੈਨੂੰ ਮੈਂ ਦੱਸਦੀ ਪਤਾ, ਰੁਕ ਜਾ। ਤੇਰੀ ਮੈਂ ਬੂਥੀ ਸੇਕਦੀ, ਰੁਕ ਜਾ। ਕੀ ਗੱਲਾਂ ਕਰਨ ਡਏ ਤੁਸੀਂ ਦੋਵੇਂ ਜਾਣੇ?
ਵਾਰਿਸ, ਤੇਰੇ ਕੋਲ ਕੱਪੜੇ ਕੋ ਲਬੇੜੀ ਜਾਂਦਾ, ਤੂੰ ਸਹੀ ਤਰ੍ਹਾਂ ਖੇਡ। ਲੈ। ਕੌਣ ਚੁੱਕ ਕੇ ਲੈ ਗਿਆ?
ਉਧਰ ਤੇ ਨਹੀਂ ਕਿਤੇ?
ਉਧਰ ਹੋਣਾ ਕਿ ਸ਼ਾਇਦ। ਉਧਰ ਹੋਣਾ। ਇਹਨੂੰ ਤਾਂ ਹਨੇਰਾ ਹੀ ਬੜਾ, ਦਿਖਣਾ ਨਹੀਂ ਕੁਛ ਵੀ। ਤਵਾ ਉਧਰ, ਆਪਾਂ ਰੋਟੀ ਨਹੀਂ ਬਣਾਈ। ਚੱਲ, ਚੱਲ, ਚੱਲ। ਚੱਲ, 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 ਚੱਲ। ਲੈ, ਮਾਮਾ ਕੀ ਹੋ ਗਿਆ?
ਕੀ ਹੋ ਗਿਆ, ਕੀ ਹੋ ਗਿਆ? ਕੁਛ ਨਹੀਂ ਹੋ ਗਿਆ।
ਬੱਤੀ ਚਲੀ ਗਈ, ਹੋਰ ਕੀ ਹੋ ਗਿਆ? ਚੱਲ ਆ ਜਾ ਵਾਰਿਸ। ਜਦੋਂ ਅੱਗ ਬਾਲੀਏ ਨਾ, ਬੱਤੀ ਆ ਜਾਂਦੀ ਹੁੰਦੀ ਏ। ਬਾਲ ਕੇ ਵੇਖੀਏ ਅੱਜ ਭਲਾ? ਅੱਜ ਬਾਲ ਕੇ ਵੇਖਦੇ ਆਂ ਭਲਾ ਸੱਚੀ ਆਉਂਦੀ ਆਂਦੇ ਹੁੰਦੇ।
ਛੇਤੀ ਕਰੋ।
ਫੜੋ, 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 ਛੇਤੀ ਕਰੋ।
ਆ ਵੇਖ ਲਾ, ਉੱਥੇ ਪੀੜ੍ਹੀ ਲਾ ਕੇ ਮਾਮਾ ਬਹਿ ਗਿਆ ਵਾ।
ਓਏ, ਰੋਟੀ ਖਾਣ ਦਾ ਇਰਾਦਾ ਕਿ ਨਹੀਂ ਤੇਰਾ ਰਾਤ ਨੂੰ ਅੱਜ?
ਮੈਂ ਤਾਂ ਹੋਰ ਘੜੀ ਨੂੰ ਆਖਣਾ, ਵੇਖ ਲੈ ਫਤਿਹ, ਹੈ ਚਿੱਬੜ ਜਿਹਾ।
ਨਾ ਕਰ ਟਿੱਡੇ। ਬਾਬਾ ਜੀ ਬਲ ਜੇ।
ਲੈ ਪੁੱਤ, ਫੜਾ।
ਤਵਾ ਕਿੱਥੇ ਆ?
ਆ ਉੱਥੋਂ ਲੱਭੋ ਤਵਾ ਫੋਨ ਜਗਾ ਕੇ। ਹਨੇਰਾ ਹੀ ਬੜਾ, ਦਿਸਦਾ ਹੀ ਕੱਖ।
ਤਵਾ ਆ ਜਾਊਗਾ ਚੁੱਲ੍ਹੇ ਤੇ? ਪਹਿਲੀ ਵਾਰੀ ਰੋਟੀਆਂ ਲਾਹੁਣ ਲੱਗੇ ਚੁੱਲ੍ਹੇ ਤੇ। ਵਾਰਸ, ਤੂੰ ਕੁੱਟ ਪੈ ਜਾਣੀ ਤੈਨੂੰ। ਤਵਾ ਪਤਾ ਨਹੀਂ ਕਿੱਥੇ ਰੱਖਿਆ, ਵੜੇ ਤਵਾ। ਚਲੋ, ਧੋ ਕੇ ਲਿਆਵਾਂ?
ਧੋ ਲਿਆ ਮਾੜਾ ਜਿਹਾ, ਕਿੰਨੇ ਦਿਨਾਂ ਦਾ ਪਿਆ।
ਅੱਗ ਤੇ ਸਾਡੀ ਗਈ ਜੇ ਬਲ। ਹੁਣ ਆਪਾਂ ਰੋਟੀਆਂ। ਤਵਾ ਪਰ ਵਿੱਚ ਡਿੱਗਣ ਵਾਲਾ ਆਇਆ ਵਿਚਾਰਾ। ਚੁੱਲ੍ਹਾ ਵੱਡਾ, ਤਵਾ ਨਿੱਕਾ। ਵਾਰਸ ਓਏ।
ਉਹ ਪਤਾ ਨਹੀਂ ਕਿਵੇਂ ਲਾਹ ਲੈਂਦੇ ਸੀ ਰੋਟੀਆਂ।
ਪਤਾ ਨਹੀਂ ਕਿੱਦਾਂ ਲਾਹੁੰਦੇ ਸੀ ਉਹ। ਲੱਥ ਜਾਣਗੀਆਂ। ਠੰਡ ਹੋ ਗਈ ਹੁਣ ਤੇ ਅੱਗ ਦੀ ਬੜੀ ਲੋੜ ਏ। ਵੜ ਗਈ ਬੀਬੀ ਅੰਦਰ।
ਬੱਤੀ ਚੰਗੀ ਭਲੀ ਆਉਂਦੀ ਆਉਂਦੀ ਤੇ ਹੁਣ ਵੇਖ ਲਾ। ਬੀਬੀ ਦੇ ਅੰਦਰ ਦੀ ਸਫਾਈ ਕਰੀਏ, ਗੰਢੇ ਚੁੱਕ ਕੇ, ਬਹੁਤ ਨਰਕ ਪਿਆ।
ਵਿਹਲੀ ਹੋ ਗਈ ਹੁਣ ਗੱਲਾਂ ਨੂੰ।
ਵੇਖ ਲਾ, ਬੱਤੀ ਚਲ ਗਈ ਤੇ ਮੈਂ ਕਿਹੜੇ ਰੱਟਿਆਂ ਨੂੰ ਫੜੀ ਹੂੰ। ਕੀ ਹੋਇਆ ਏ? ਤੇ ਪਕਾਈਆਂ ਨਹੀਂ ਅਜੇ?
ਸਬਜ਼ੀ ਤੂੰ ਹੀਟਰ ਤੇ ਬਣਾਉਣੀ ਦੱਸ, ਤੂੰ ਚੁੱਲ੍ਹੇ ਤੇ, ਸਿਲੰਡਰ ਨੂੰ ਵਰਤ ਲੋ।
ਅੱਜ ਇੰਨੀ ਲੇਟ ਕਿਉਂ ਹੋ ਗਈ ਆ?
ਠੀਕ ਆ।
ਸਬਜ਼ੀ ਸਾਡੀ ਲੈ ਜਾ, ਰੋਟੀਆਂ ਆਪਣੀਆਂ ਦੇ ਦੋ।
ਮਾਰਨੇ ਵੱਟਾ ਸੱਟਾ।
ਸਬਜ਼ੀ ਲੈ ਜਾ, ਰੋਟੀਆਂ ਦੇ ਦੇ।
ਰੋਟੀਆਂ ਦੇ ਜਾ, ਸਬਜ਼ੀ ਲੈ ਜਾ।
ਅਰੇ ਬੱਤੀ ਨੇ ਬੜਾ ਕੰਮ ਖਰਾਬ ਕੀਤਾ, ਗਵਾਂਢੀ ਸਬਜ਼ੀ ਤੋਂ ਬੈਠੇ ਆ, ਆਪਾਂ ਰੋਟੀਆਂ ਤੋਂ ਬੈਠੇ।
ਆਂਦੇ ਅਜੇ ਸਬਜ਼ੀ ਬਣਾਉਣੀ।
ਸਬਜ਼ੀ ਸਾਡੇ ਕੋਲ ਲੈ ਜਾਣਗੇ, ਰੋਟੀਆਂ ਦੇ ਜਾ ਜਿੰਨੀਆਂ ਪੱਕੀਆਂ ਈ। ਇੱਕ ਰੋਟੀ ਨਹੀਂ ਲੱਥੀ ਸਾਡੀ ਅਜੇ ਅੱਧੇ ਘੰਟੇ 'ਚ।
ਰੋਟੀਆਂ ਮੁਸ਼ਕਲ ਹੀ ਲੱਥਣਗੀਆਂ ਤੁਸੀਂ ਅੱਜ।
ਅੱਜ ਰੋਟੀ ਖਾ ਕੇ ਸੌਵਾਂਗੇ, ਅੱਜ ਪੰਜੀਰੀ ਖਾ ਕੇ ਸੌਵਾਂਗੇ ਨਹੀਂ ਤੇ।
12 ਵਜੇ ਤੱਕ ਅੱਜ ਇੱਥੇ ਬਹੂੰਗੇ।
ਪੰਜੀਰੀ ਖਾ ਕੇ ਸੌਂ ਜਾਂਗੇ ਕਿ ਢਿੱਡ ਹੀ ਭਰਨਾ।
ਜਿੱਥੇ ਲੰਗਰ ਨੇ ਭਰਨਾ ਤੇ ਪੰਜੀਰੀਆਂ ਪੰਜੂਰੀਆਂ ਨਹੀਂ ਭਰਦੀਆਂ।
ਵਾਰਸ। ਵਾਰਸ।